Jagbani ਟੀਵੀ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਖਬਰ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਨਹਿਰ ਦੇ ਵਿੱਚ ਗਿਰਨ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਰੁਣ ਕੁਮਾਰ ਵਜੋਂ ਹੋਈ ਹੈ, ਜੋ ਕਿ ਅੱਡਾ ਭੁੰਗਾ ਵਿਖੇ ਗਾਰਮੈਂਟਸ ਦੀ ਦੁਕਾਨ ਚਲਾਉਂਦਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਬੀਤੇ ਦੇਰ ਸ਼ਾਮ 7:30 ਵਜੇ ਦੇ ਕਰੀਬ ਜਦੋਂ ਉਹਨਾਂ ਦਾ ਭਰਾ ਦੁਕਾਨ ਬੰਦ ਕਰਕੇ ਆ ਰਿਹਾ ਸੀ ਤਾਂ ਉਸ ਦਾ ਵਾਹਨ ਹੈ ਜਿਹੜਾ ਕਿ ਟੂ ਵੀਲਰ ਉਸ ਦਾ ਨਹਿਰ ਦੇ ਵਿੱਚ ਗਿਰ ਜਾਂਦਾ ਹੈ, ਜਿਸ ਤੋਂ ਬਾਅਦ ਘਰਦਿਆਂ ਦੇ ਵੱਲੋਂ ਵੀ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਅੱਜ ਸਵੇਰੇ 10, 10:30 ਵਜੇ ਦੇ ਕਰੀਬ ਹੈ ਜਿਹੜੀ ਕਿ ਲਾਸ਼ ਨੂੰ ਪਿੰਡ ਦੇ ਵਿੱਚ ਨਾਲ ਹੀ ਬਿਲਕੁਲ ਲੱਗਦੀ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਲਾਸ਼ ਲੱਭਣ ਦੇ ਵਿੱਚ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਹੀ ਸਹਿਯੋਗ ਕੀਤਾ ਹੈ ਤੇ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਉਹਨਾਂ ਦਾ ਨਹੀਂ ਕੀਤਾ ਗਿਆ। ਬਾਕੀ ਕੀ ਕੁਝ ਜਾਣਕਾਰੀ ਮ੍ਰਿਤਕ ਦੇ ਭਰਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ, ਮੇਰਾ ਭਰਾ ਜੋ ਕੱਲ ਸ਼ਾਮ ਤੋਂ ਲਾਪਤਾ ਸੀਗਾ ਜੀ, ਉਹਦੀ ਡੈੱਡ ਬੋਡੀ ਮਿਲ ਚੁੱਕੀ ਹੈ ਸਾਨੂੰ। ਸਾਡੇ ਪਿੰਡ ਦੇ 7 ਤੋਂ ਉਹਦੇ ਆਪਣੇ ਭਰਾ ਦੀ ਡੈੱਡ ਬੋਡੀ ਮਿਲੀ ਹੈ, ਪਰ ਸਾਨੂੰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ। ਸਾਡੇ ਪਿੰਡ ਵਾਸੀਆਂ ਨੇ ਆਪਣੇ ਤੌਰ ਦੇ ਉੱਤੇ ਡੈੱਡ ਬੋਡੀ ਲੱਭੀ ਆ, ਸਾਰਾ ਆਪਣੇ ਖਰਚੇ ਦੇ ਉੱਤੇ ਸਾਰਾ ਕੁਝ ਕੀਤਾ ਹੈ ਜੀ।
ਕਿੰਨੇ ਘੰਟੇ ਲੱਗ ਗਿਆ ਜੀ?
ਇਹ ਜੀ ਘੱਟੋ ਘੱਟ ਕੋਈ 17 ਤੋਂ 18 ਘੰਟੇ ਲੱਗ ਗਏ ਜੀ ਕੱਲ ਦੇ ਕੋਈ।
17 18 ਘੰਟਿਆਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਹੈਗਾ,
ਪ੍ਰਸ਼ਾਸਨ ਦਾ ਸਾਨੂੰ ਕੋਈ ਹੈਲਪ ਨਹੀਂ ਗਈ, ਨਾ ਪ੍ਰਸ਼ਾਸਨ ਦੀ ਨਾ ਪੁਲਿਸ ਦੀ, ਸਾਨੂੰ ਕੋਈ ਸਪੋਰਟ ਨਹੀਂ ਹੈਗੀ ਜੀ। ਜੋ ਕੁਝ ਵੀ ਕੀਤਾ ਸਾਡੇ ਪਿੰਡ ਵਾਲਿਆਂ ਨੇ, ਸਾਡੇ ਪਰਿਵਾਰ ਨੇ ਮਿਲ ਕੇ ਸਾਰਾ ਕੁਝ ਕੀਤਾ ਜੀ। ਆਪੋਂ ਆਪ ਹੀ ਬੋਡੀ ਲੱਭੀ ਆ, ਆਪ ਹੀ ਬੰਦੇ ਬੁਲਾਏ ਆ, ਆਪ ਹੀ ਕੈਮਰਾਮੈਨ ਸੱਦੇ ਆ, ਸਾਰਾ ਕੁਝ ਅਸੀਂ ਆਪ ਹੀ ਕਰਵਾਇਆ ਜੀ। ਹੁਣ ਸਾਨੂੰ ਡੈੱਡ ਬੋਡੀ
ਅਗਰ ਸਮੇਂ ਸਿਰ ਪ੍ਰਸ਼ਾਸਨ ਅਗਰ ਸਮੇਂ ਸਿਰ ਪ੍ਰਸ਼ਾਸਨ ਦਾ ਸਾਥ ਮਿਲ ਜਾਂਦਾ ਤੇ ਸੁੱਖ ਸਬੀਲੀ ਜਿਹੜਾ ਹੈਗਾ ਲੜਕੇ ਦਾ ਜਿਹੜਾ ਹੈਗਾ ਘਰ ਮਿਲ ਜਾਂਦਾ, ਪਹੁੰਚ ਜਾਂਦਾ।
ਹਾਂਜੀ, ਇਹ ਆ ਜੀ, ਜੇ ਸਾਨੂੰ ਕੱਲ ਸ਼ਾਮੀ ਜਿਸ ਟਾਈਮ ਅਸੀਂ 112 ਤੇ ਕਾਲ ਕੀਤੀ ਆ, ਉਸ ਟਾਈਮ ਸਾਨੂੰ ਪੁਲਿਸ ਦੀ ਜਾਂ ਪ੍ਰਸ਼ਾਸਨ ਸਪੋਰਟ ਮਿਲ ਜਾਂਦੀ ਤਾਂ ਹੋ ਸਕਦਾ ਅੱਜ ਸਾਡਾ ਭਰਾ ਸਾਡੇ ਵਿੱਚ ਜਿਉਂਦਾ ਹੁੰਦਾ।